ਇੱਕ ਕਹਾਵਤ ਹੈ ਕਿ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਰਾਹ ਪਿਆ ਜਾਣੇ ਜਾਣੀ ਤੁਹਾਨੂੰ ਜੇ ਉਸ ਰਸਤੇ ਦੇ ਬਾਰੇ ਨਹੀਂ ਪਤਾ, ਜੇ ਤੁਸੀਂ ਕਿਸੇ ਤੋਂ ਪੁੱਛਦੇ ਹੋ ਤਾਂ ਸ਼ਾਇਦ ਤੁਹਾਨੂੰ ਉਸ ਬਾਰੇ ਓਨੀ ਨੌਲੇਜ ਨਹੀਂ ਆ ਸਕਦੀ, ਪਰ ਜਦੋਂ ਤੁਸੀਂ ਉਸ ਰਾਹ ਤੇ ਤੁਰਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਕਿ ਇਹ ਰਾਹ ਕਿੱਦਾਂ ਦਾ ਹੈ, ਕੀ ਇਹਦੇ ਵਿੱਚ ਮੁਸ਼ਕਲਾਂ, ਕੀ ਸਹੀ ਹੈ ਤੇ ਕੀ ਗਲਤ ਹੈ। ਉਸੇ ਤਰ੍ਹਾਂ ਵਾਹ ਪਿਆ ਜਾਣੇ, ਕਿਸੇ ਬੰਦੇ ਦਾ ਉਸ ਦੇ ਮੂੰਹ ਤੋਂ ਜਾਂ ਉਸ ਦੀ ਕਿਸੇ ਹੋਰ ਗੱਲ ਤੋਂ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਜਦੋਂ ਤੁਹਾਡਾ ਉਸ ਨਾਲ ਵਾਹ ਪੈਂਦਾ ਹੈ, ਜਦੋਂ ਤੁਸੀਂ ਉਸ ਨਾਲ ਵਰਤਦੇ ਹੋ, ਅਸਲ ਵਿੱਚ ਉਦੋਂ ਹੀ ਉਸ ਬੰਦੇ ਬਾਰੇ ਆਪਾਂ ਨੂੰ ਜ਼ਿਆਦਾ ਪਤਾ ਲੱਗਦਾ ਹੈ। ਇਸ ਲਈ ਕਹਿੰਦੇ ਨੇ ਕਿ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ। ਇਹ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦਾ ਜੋ ਦੇਖਣ ਨੂੰ ਬੜਾ ਸ਼ਰੀਫ ਲੱਗਦਾ ਸੀ, ਜਿਸ ਉੱਤੇ ਕੋਈ ਵੀ ਇਹ ਸ਼ੱਕ ਨਹੀਂ ਕਰ ਸਕਦਾ ਸੀ ਕਿ ਇਹ ਬੰਦਾ ਕੋਈ ਕ੍ਰਾਈਮ ਵੀ ਕਰ ਸਕਦਾ ਹੈ, ਇਹ ਬੰਦਾ ਮੁਜਰਮ ਵੀ ਹੋ ਸਕਦਾ ਹੈ, ਪਰ ਉਹ ਐਡਾ ਵੱਡਾ ਮੁਜਰਮ ਸੀ ਜੋ ਆਮ ਲੋਕਾਂ ਦੇ ਵਿੱਚ ਰਹਿ ਰਿਹਾ ਸੀ ਤੇ ਆਮ ਲੋਕਾਂ ਵਾਂਗ ਰਹਿ ਰਿਹਾ ਸੀ। ਜਦੋਂ ਉਸ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਉਸ ਦੇ ਆਸੇ-ਪਾਸੇ ਵਾਲੇ ਤਾਂ ਕੀ, ਸਾਰਾ ਦੇਸ਼ ਹਿੱਲ ਜਾਂਦਾ ਹੈ ਕਿ ਕੋਈ ਬੰਦਾ ਇੰਨੇ ਕਤਲ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਤੇ ਇਸ ਦੇ ਅਧੀਨ ਮੰਡੀ ਦੀਪ। ਗੱਲ ਹੈ 13 ਅਗਸਤ 2018 ਦੀ। ਰਾਇਸੇਨ ਦਾ ਰਹਿਣ ਵਾਲਾ, ਮੱਧ ਪ੍ਰਦੇਸ਼ ਰਾਇਸੇਨ ਦਾ ਰਹਿਣ ਵਾਲਾ ਮੱਖਣ ਸਿੰਘ, ਜੋ ਕਿ ਇੱਕ truck driver ਸੀ, ਉਸ ਦੇ truck ਦੇ ਵਿੱਚ ਸਰੀਏ ਭਰੇ ਹੋਏ ਸੀ, ਉਸ ਦਾ ਕਲੀਨਰ ਉਸ ਦੇ ਨਾਲ ਸੀ। ਪਰ ਪਤਾ ਲੱਗਦਾ ਹੈ ਕਿ ਉਸ ਦੇ truck ਦੀ ਲੁੱਟ ਹੋ ਗਈ, ਸਰੀਏ ਦੀ ਲੁੱਟ ਕਰ ਲਈ ਕਿਸੇ ਨੇ, ਤੇ ਜੋ ਮੱਖਣ ਸਿੰਘ ਸੀ ਤੇ ਜੋ ਉਸ ਦਾ ਕਲੀਨਰ ਸੀ, ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ, ਕਿਉਂਕਿ ਦੋ ਬੰਦਿਆਂ ਦੇ ਕਤਲ ਦਾ ਮਾਮਲਾ ਸੀ ਤੇ ਸਰੀਏ ਦਾ ਭਰਿਆ ਹੋਇਆ truck ਲੁੱਟਿਆ ਗਿਆ ਸੀ, ਗਾਇਬ ਹੋ ਗਿਆ ਸੀ। ਇਸ ਕੇਸ ਦੇ ਵਿੱਚ ਇੱਕ ਬੰਦਾ ਜੈਕਰਨ ਪ੍ਰਜਾਪਤੀ 4 ਸਤੰਬਰ 2018 ਨੂੰ ਪੁਲਿਸ ਦੇ ਹੱਥ ਲੱਗਦਾ ਹੈ। ਉਸ ਤੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਤੇ ਉਸ ਦੇ 9 ਸਾਥੀਆਂ ਨੂੰ ਹੋਰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਹਨਾਂ ਵੱਲੋਂ ਇੱਕ ਨਾਂ ਹੋਰ ਲੈਤਾ ਜਾ ਰਿਹਾ ਸੀ, ਜੋ ਸੀ ਆਦੇਸ਼ ਖਾਮਰਾ ਦਾ।
ਇਸ ਬੰਦੇ ਦੀ ਭਾਲ ਹੁਣ ਪੁਲਿਸ ਕਰਦੀ ਹੈ ਤੇ ਸੁਲਤਾਨਪੁਰ ਦੇ ਜੰਗਲਾਂ ਦੇ ਵਿੱਚੋਂ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ 7 ਸਤੰਬਰ 2018 ਨੂੰ। ਪੁਲਿਸ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਇਹਨਾਂ ਨੇ ਬਸ ਆਹ ਦੋ ਕਤਲ ਹੀ ਕੀਤੇ ਨੇ, ਪਰ ਜੋ ਅਦੇਸ਼ ਖਾਮਰਾ ਸੀ ਉਸ ਦਾ ਨਾਂ ਇਹ ਜੋ ਅਪਰਾਧੀ ਹੋਰ ਫੜੇ ਹੋਏ ਸੀ ਉਹ ਬਾਰ-ਬਾਰ ਲੈ ਰਹੇ ਸੀ। ਪੁਲਿਸ ਹੁਣ ਜਦੋਂ ਅਦੇਸ਼ ਖਾਮਰਾ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਜਾਂਚ ਕਰਦੀ ਹੈ, ਤਾਂ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ। ਉਹ ਮੰਨਦਾ ਕਿ ਮੈਂ ਹੁਣ ਤੱਕ ਤਕਰੀਬਨ 34 ਕਤਲ ਕਰ ਚੁੱਕਿਆ 6 ਅਲੱਗ-ਅਲੱਗ ਰਾਜਾਂ ਦੇ ਵਿੱਚ। ਜਦੋਂ ਇਹ ਗੱਲ ਪੁਲਿਸ ਸੁਣਦੀ ਆ, ਪੁਲਿਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਪੁਲਿਸ ਨੂੰ ਇਹ ਨਹੀਂ ਪਤਾ ਸੀ ਕਿ ਸਾਡੇ ਹੱਥ ਐਡਾ ਵੱਡਾ serial killer ਲੱਗ ਚੁੱਕਿਆ। ਪਰ ਜੋ ਇਹ ਅਦੇਸ਼ ਖਾਮਰਾ ਸੀ, ਇਹ ਦੇਖਣ ਨੂੰ ਬਿਲਕੁਲ ਨਾਰਮਲ ਬੰਦਾ ਲੱਗਦਾ ਸੀ। ਆਪਣੇ ਪਿੰਡ ਦੇ ਵਿੱਚ ਇਹ ਦਰਜੀ ਦੀ ਦੁਕਾਨ ਕਰਦਾ ਸੀ, ਪਰ ਇਹ ਸ਼ਾਤਰ ਬੰਦਾ ਸਵੇਰੇ ਲੋਕਾਂ ਦੇ ਕੱਪੜੇ ਸਿਉਂਦਾ ਸੀ ਤੇ ਰਾਤ ਨੂੰ ਲੋਕਾਂ ਦੇ ਕਫਨ ਤਿਆਰ ਕਰਦਾ ਸੀ। ਇਸ ਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ, ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਦੱਸਦਾ ਹੈ ਕਿ ਮੇਰੇ ਪਰਿਵਾਰ ਦੇ ਵਿੱਚ ਮੇਰੀਆਂ 3 ਬੇਟੀਆਂ, ਇੱਕ ਬੇਟਾ ਤੇ ਮੇਰੀ ਘਰਵਾਲੀ ਹੈ, ਤੇ ਇਸ ਦਾ ਪਿਤਾ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀ। ਇਸ ਨੇ ਦੱਸਿਆ ਕਿ ਮੇਰੀ ਪਿਤਾ ਦੇ ਨਾਲ ਨਹੀਂ ਬਣਦੀ ਸੀ ਤੇ ਇਸ ਦੀ ਜੋ ਘਰਵਾਲੀ ਸੀ ਉਸ ਦਾ ਨਾਂ ਸ਼ਾਰਦਾ ਸੀ, ਉਸ ਨਾਲ ਵੀ ਇਸ ਦੀ ਜ਼ਿਆਦਾ ਨਹੀਂ ਬਣਦੀ ਸੀ। ਪਰ ਇਸ ਨੇ ਇਹ ਗੱਲ ਵੀ ਦੱਸੀ ਕਿ ਮੈਂ 2010 ਤੋਂ ਲੈ ਕੇ 2018 ਦੇ ਵਿੱਚ ਵਿੱਚ 33 ਤੋਂ 34 ਕਤਲ ਕਰ ਚੁੱਕਿਆ। ਇਹ ਬੰਦੇ ਦਾ ਕਤਲ ਕਰਨ ਦਾ ਸਟਾਈਲ ਕੀ ਸੀ? ਇਹ ਟਰੱਕ ਡਰਾਈਵਰਾਂ ਨੂੰ ਨਿਸ਼ਾਨਾ ਬਣਾਉਂਦਾ ਸੀ। ਜਿੱਥੇ truck driver ਰੁਕਦੇ ਤਾਂ ਇਹ ਉਹਨਾਂ ਦੇ ਨਾਲ ਦੋਸਤੀ ਕਰ ਲੈਂਦਾ, ਕਿਉਂਕਿ ਇਹ ਬੰਦਾ ਬੜਾ ਹਸਮੁਖ ਸੀ ਤੇ ਬੜਾ ਵਧੀਆ। ਜੋ ਪਿੰਡ ਦੇ ਲੋਕ ਸੀ ਉਹ ਵੀ ਇਸ ਗੱਲ ਤੇ ਵਿਸ਼ਵਾਸ ਨਹੀਂ ਕਰ ਰਹੇ ਸੀ ਕਿ ਜੋ ਅਦੇਸ਼ ਖਾਮਰਾ ਉਹ ਐਦਾਂ ਦਾ ਕੰਮ ਕਰ ਸਕਦਾ। ਇਹ ਬੰਦਾ ਗੱਲਾਂ ਦਾ ਜਾਦੂਗਰ ਸੀ। ਜਿੱਥੇ truck ਰੁਕਦੇ ਜਾਂ ਕਿਸੇ ਢਾਬੇ ਦੇ ਉੱਤੇ ਇਹ ਆਪਣੇ ਸ਼ਿਕਾਰ ਉੱਤੇ ਨਿਗਾਹ ਰੱਖਦਾ ਤੇ ਫਿਰ ਉਹਨਾਂ ਦੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਮਾਰਦਾ ਤੇ ਕਈਆਂ ਨੂੰ ਕਹਿੰਦਾ ਕਿ ਮੈਂ ਲੇਟ ਹੋ ਗਿਆ, ਮੈਂ ਤੁਹਾਡੇ ਨਾਲ ਜਾਣਾ ਚਾਹਣਾ, ਜਾਣੀ ਲਿਫਟ ਲੈਣਾ ਚਾਹਣਾ। ਪਰ ਇਹ ਬੰਦਾ ਆਪਣੇ ਨਾਲ ਮਠਿਆਈ ਰੱਖਦਾ, ਉਸ ਵਿੱਚ ਨਸ਼ੀਲੀ ਦਵਾ ਪਾ ਲੈਂਦਾ ਤੇ ਇਸ ਦੇ ਕੋਲ ਹਰ ਵਕਤ ਇੱਕ ਸ਼ਰਾਬ ਦੀ ਬੋਤਲ ਹੁੰਦੀ ਜਿਸ ਵਿੱਚ ਇਸ ਨੇ ਜ਼ਹਿਰ ਪਾਈ ਹੁੰਦੀ ਸੀ। ਉਹਨੇ truck ਦੇ ਵਿੱਚ ਸਵਾਰ ਹੁੰਦਾ, ਕਲੀਨਰ ਦੇ ਨਾਲ, ਡਰਾਈਵਰ ਦੇ ਨਾਲ ਬੜੀਆਂ ਮਿੱਠੀਆਂ ਗੱਲਾਂ ਕਰਦੇ।
ਤਾਂ ਉਹਨਾਂ ਨੂੰ ਇਹ ਲੱਗਦਾ ਕਿ ਇਹ ਬੰਦਾ ਬੜਾ ਸ਼ਰੀਫ ਹੈ, ਬੜਾ ਹਸਮੁਖ ਬੰਦਾ, ਬੜਾ ਮਿਲਣਸਾਰ ਬੰਦਾ ਹੈ, ਪਰ ਇਸ ਦੇ ਮਨ ਦੇ ਵਿੱਚ ਕੁਝ ਹੋਰ ਚੱਲਦਾ ਹੁੰਦਾ ਸੀ। ਇਹ ਉਹਨਾਂ ਨੂੰ ਸ਼ਰਾਬ ਪਿਆਉਂਦਾ ਜਾਂ ਕੋਈ ਨਸ਼ੀਲੀ ਚੀਜ਼ ਮਠਿਆਈ ਦੇ ਵਿੱਚ ਦੇ ਦਿੰਦਾ ਤੇ ਜਦੋਂ ਉਹ ਖਾਂਦੇ ਤਾਂ ਉਹ ਬੇਹੋਸ਼ ਹੋ ਜਾਂਦੇ। ਬੇਹੋਸ਼ ਹੋਣ ਤੋਂ ਬਾਅਦ ਇਹ ਉਸ ਦਾ ਕਤਲ ਕਰ ਦਿੰਦਾ ਤੇ ਇਸ ਬੰਦੇ ਨੇ ਜੋ ਕਤਲ ਕੀਤੇ ਸੀ, ਉਹਨਾਂ ਦੀਆਂ ਜੋ ਲਾਸ਼ਾਂ ਸੀ, ਉਹਨਾਂ ਲਾਸ਼ਾਂ ਦੇ ਕੱਪੜੇ ਉਤਾਰ ਕੇ ਅਲੱਗ ਸਿੱਟ ਦਿੰਦਾ ਤੇ ਜੋ ਲਾਸ਼ਾਂ ਹੁੰਦੀਆਂ ਉਹਨਾਂ ਨੂੰ ਹਾਈਵੇ ਦੇ ਕਿਨਾਰੇ, ਨਦੀ ਦੇ ਵਿੱਚ, ਨਾਲਿਆਂ ਦੇ ਵਿੱਚ, ਜੰਗਲਾਂ ਦੇ ਵਿੱਚ, ਜਾਣੀ ਇਹੋ ਜਿਹੀਆਂ ਜਗ੍ਹਾ ਤੇ ਸਿੱਟਦਾ ਜਿੱਥੇ ਲਾਸ਼ਾਂ ਪੁਲਿਸ ਨੂੰ ਨਹੀਂ ਮਿਲਦੀਆਂ ਸੀ। ਬਹੁਤ ਘੱਟ ਲਾਸ਼ਾਂ ਪੁਲਿਸ ਨੂੰ ਮਿਲੀਆਂ, ਜਿਨ੍ਹਾਂ ਵਿੱਚ ਜੋ ਲਾਸ਼ਾਂ ਮਿਲੀਆਂ ਉਹਨਾਂ ਦਾ ਜਦੋਂ ਪੋਸਟਮਾਰਟਮ ਕਰਵਾਇਆ ਜਾਂਦਾ, ਉਹਨਾਂ ਉੱਪਰ ਕੋਈ ਵੀ ਜ਼ਖਮ ਨਹੀਂ ਹੁੰਦਾ, ਨਾ ਕੋਈ ਗੋਲੀ ਦਾ ਨਿਸ਼ਾਨ ਹੁੰਦਾ, ਨਾ ਕੋਈ ਚਾਕੂ ਨਾਲ ਵਾਰ ਕੀਤੇ ਦਾ ਨਿਸ਼ਾਨ ਹੁੰਦਾ ਹੈ, ਕਿਉਂਕਿ ਇਸ ਨੇ ਜ਼ਿਆਦਾ ਕਤਲ ਲੋਕਾਂ ਦੇ ਗਲ ਘੁੱਟ ਕੇ ਅਤੇ ਉਹਨਾਂ ਨੂੰ ਜ਼ਹਿਰੀਲੀ ਸ਼ਰਾਬ ਪਿਆ ਜਾਂ ਜ਼ਹਿਰੀਲੀ ਕੋਈ ਚੀਜ਼ ਖਵਾ ਕੇ ਕੀਤੇ ਸਨ। ਇਹ ਉਹਨਾਂ ਜੋ ਲਾਸ਼ਾਂ ਸੀ ਉਹਨਾਂ ਦੇ ਕੱਪੜੇ ਉਤਾਰ ਦਿੰਦਾ ਸੀ, ਬਿਨਾਂ ਕੱਪੜਿਆਂ ਤੋਂ ਲਾਸ਼ ਨੂੰ ਸਿੱਟਦਾ, ਕਿਉਂਕਿ ਇਸ ਨੂੰ ਲੱਗਦਾ ਸੀ ਕਿ ਜੇ ਕਿਸੇ ਦੇ ਹੱਥ ਇਹ ਲਾਸ਼ ਲੱਗ ਵੀ ਗਈ ਤਾਂ ਉਸ ਨੂੰ ਇਹ ਪਤਾ ਨਾ ਲੱਗੇ ਕਿ ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ, ਕਿਉਂਕਿ ਪਹਿਰਾਵੇ ਤੋਂ ਬੰਦੇ ਦੇ ਇਲਾਕੇ ਦੀ ਪਹਿਚਾਣ ਹੋ ਜਾਂਦੀ ਕਿ ਇਸ ਨੇ ਐਦਾਂ ਦੇ ਕੱਪੜੇ ਪਾਏ ਆ ਤਾਂ ਇਹ ਉਹ ਇਲਾਕੇ ਦਾ, ਇਸ ਲਈ ਇਹ ਉਹ ਲਾਸ਼ਾਂ ਨੂੰ ਬਿਨਾਂ ਕੱਪੜਿਆਂ ਤੋਂ ਸਿੱਟਦਾ ਸੀ। ਅਦੇਸ਼ ਖਾਮਰਾ 48 ਸਾਲਾਂ ਦਾ ਸੀ। ਇਸ ਨੇ ਦੱਸਿਆ ਕਿ ਇੱਕ ਵਾਰ ਇਸ ਨੂੰ ਕਿਸੇ ਕੇਸ ਦੇ ਵਿੱਚ ਜੇਲ੍ਹ ਜਾਣਾ ਪੈ ਜਾਂਦਾ ਹੈ ਤੇ ਉੱਥੇ ਇਸ ਦੀ ਮੁਲਾਕਾਤ ਉਸ ਲੋਕਾਂ ਨਾਲ, ਉਸ ਅਪਰਾਧੀਆਂ ਦੇ ਨਾਲ ਹੁੰਦੀ ਹੈ ਜੋ truck ਲੁੱਟਣ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ। ਹੁਣ ਇਹ ਸੋਚਦਾ ਕਿ ਇਹ ਬੜਾ ਵਧੀਆ ਕੰਮ ਹੈ ਤੇ ਇਹ ਜਦੋਂ ਬਾਹਰ ਆਉਂਦਾ ਹੈ, ਬਾਹਰ ਆਉਣ ਤੋਂ ਬਾਅਦ ਇਹੋ ਜਿਹੇ ਇੱਕ ਗੈਂਗ ਦੇ ਨਾਲ ਸੰਪਰਕ ਕਰਦਾ ਹੈ ਤੇ ਉਸ ਤੋਂ ਬਾਅਦ ਇਹ truck ਲੁੱਟਣ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਤੇ 2014 ਤੱਕ ਇਸ ਵੱਲੋਂ 10 ਲੋਕਾਂ ਦੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਵਿੱਚ ਡਰਾਈਵਰ ਤੇ ਕਲੀਨਰ ਸ਼ਾਮਲ ਸੀ। ਪਰ ਹੁਣ 2014 ਤੋਂ ਬਾਅਦ ਇਸ ਨੂੰ ਲੱਗਦਾ ਇਹ 2014 ਤੱਕ 3-4 ਵਾਰ ਜੇਲ੍ਹ ਵੀ ਗਿਆ, ਪਰ ਸਬੂਤ ਨਾ ਹੋਣ ਕਰਕੇ ਇਹ ਹਰ ਵਾਰ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ। ਤੇ ਹੁਣ ਜਦੋਂ 2014 ਤੋਂ ਬਾਅਦ ਇਸ ਨੂੰ ਲੱਗਦਾ ਹੈ ਕਿ ਜੋ ਗੈਂਗ ਹੈ ਉਹ ਵੱਡਾ ਹੈਗਾ, ਜੋ ਇਸ ਦਾ ਹਿੱਸਾ ਉਹ ਇਸ ਨੂੰ ਘੱਟ ਮਿਲਦਾ ਹੈ, ਇਸ ਕਰਕੇ ਇਸ ਨੇ ਉਹ ਗੈਂਗ ਨੂੰ ਛੱਡ ਦਿੱਤਾ ਤੇ ਆਪਣਾ ਗੈਂਗ ਬਣਾਇਆ। 2014 ਤੋਂ 2018 ਤੱਕ ਇਸ ਨੇ ਫਿਰ 23 ਕਤਲਾਂ ਨੂੰ ਅੰਜਾਮ ਦਿੱਤਾ। ਇਕੱਲੇ ਸਾਲ 2018 ਦੇ ਵਿੱਚ ਇਸ ਬੰਦੇ ਨੇ 12 ਕਤਲ ਕੀਤੇ।
2018 ਦੇ ਸ਼ੁਰੂ ਦੇ ਵਿੱਚ ਇਸ ਨੂੰ ਇੱਕ ਬੰਦਾ ਮਿਲਦਾ ਜਿਸ ਦਾ ਨਾਮ ਜੈਕਰਨ ਪ੍ਰਜਾਪਤੀ ਹੁੰਦਾ। ਉਹ ਇੱਕ ਢਾਬੇ ਤੇ ਮਿਲਦਾ ਜਿਸ ਦੀ ਉਮਰ ਲਗਭਗ 30 ਸਾਲ ਹੁੰਦੀ ਹੈ। ਉਹ ਇੱਕ ਛੋਟਾ ਮੋਟਾ ਅਪਰਾਧੀ ਹੁੰਦਾ ਹੈ ਤੇ ਇਹ ਉਸ ਨੂੰ ਲਾਲਚ ਦਿੰਦਾ ਕਿ ਜੇ ਤੂੰ ਮੇਰੇ ਨਾਲ ਮਿਲ ਕੇ ਕੰਮ ਕਰੇਗਾ ਤਾਂ ਆਪਾਂ ਬਹੁਤ ਰੁਪਈਏ ਕਮਾ ਸਕਦੇ ਹਾਂ। ਫਿਰ ਜੈਕਰਨ ਹੁਣ ਇਸ ਦੇ ਨਾਲ ਮਿਲ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਜਨਵਰੀ ਮਹੀਨੇ ਤੋਂ ਲੈ ਕੇ ਸਤੰਬਰ ਮਹੀਨੇ ਤੱਕ 12 ਕਤਲਾਂ ਨੂੰ, 2018 ਦੇ ਵਿੱਚ 12 ਕਤਲਾਂ ਨੂੰ ਅੰਜਾਮ ਦਿੰਦੇ ਆ। ਆਖਰ 13 ਅਗਸਤ ਵਾਲੇ ਕਤਲ ਤੋਂ ਬਾਅਦ ਇਹ ਜੋ ਜੈਕਰਨ ਹੁੰਦਾ, ਇਹ ਪੁਲਿਸ ਦੇ ਹੱਥ ਚੜ੍ਹ ਜਾਂਦਾ 4 ਸਤੰਬਰ ਨੂੰ। ਹੱਥ ਚੜ੍ਹਨ ਤੋਂ ਬਾਅਦ ਫਿਰ ਜੋ ਜੈਕਰਨ ਹੁੰਦਾ ਉਹ ਖੁਲਾਸਾ ਕਰਦਾ ਆਦੇਸ਼ ਖਾਮਰਾ ਦਾ, ਤੇ ਜੋ ਹੋਰ ਸਾਥੀ ਇਹਨਾਂ ਦੇ ਨਾਲ ਸੀ ਉਹਨਾਂ ਸਭ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ। ਇਹਨਾਂ ਉੱਤੇ FIR ਦਰਜ ਕੀਤੀ ਜਾਂਦੀ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਆਦੇਸ਼ ਖਾਮਰਾ ਨੂੰ ਹੁਣ ਆਪਣੀਆਂ ਮਿੱਠੀਆਂ-ਮਿੱਠੀਆਂ ਗੱਲਾਂ ਦੇ ਵਿੱਚ truck driver ਕਲੀਨਰਾਂ ਨੂੰ ਫਸਾਉਣ ਦਾ ਇੰਨਾ ਢੰਗ ਆ ਗਿਆ ਸੀ ਕਿ ਉਹ ਆਪਣੇ ਸ਼ਿਕਾਰ ਨੂੰ ਨਹੀਂ ਨਿਕਲਣ ਦਿੰਦਾ ਸੀ। ਜਦੋਂ ਆਦੇਸ਼ ਖਾਮਰਾ ਤੋਂ ਪੁਲਿਸ ਨੇ ਪੁੱਛਿਆ ਕਿ ਤੂੰ truck ਡਰਾਈਵਰਾਂ ਨੂੰ ਹੀ ਕਿਉਂ ਨਿਸ਼ਾਨਾ ਬਣਾਉਣਾ, ਤਾਂ ਉਸ ਨੇ ਦੱਸਿਆ ਕਿ ਮੈਨੂੰ ਲੱਗਦਾ ਜੋ truck driver ਨੇ ਉਹਨਾਂ ਦੀ ਜੋ ਜ਼ਿੰਦਗੀ ਹੈ ਉਹ ਬੜੀ ਹੀ ਔਖੀ ਹੈ, ਬੜੀ ਕਠਿਨਾਈਆਂ ਭਰੀ ਆ। ਉਹ ਮਹੀਨਾ ਮਹੀਨਾ ਦੋ ਦੋ ਮਹੀਨੇ ਆਪਣੇ ਘਰੋਂ ਬਾਹਰ ਰਹਿੰਦੇ ਨੇ, ਇਸ ਲਈ ਮੈਂ ਉਹਨਾਂ ਨੂੰ ਇਸ ਜ਼ਿੰਦਗੀ ਤੋਂ ਮੁਕਤੀ ਦਿਵਾਉਣ ਦਾ ਮਾਰਾ ਉਹਨਾਂ ਦੇ ਕਤਲ ਕਰਦਾ। ਜਾਣੀ ਐਦਾਂ ਦੀਆਂ ਗੱਲਾਂ ਜੋ ਆਦੇਸ਼ ਖਾਮਰਾ ਸੀ ਉਸ ਨੇ ਦੱਸਿਆ। ਉਸ ਨੇ ਇਹ ਵੀ ਦੱਸਿਆ ਕਿ ਜਦੋਂ ਮੈਂ ਆਪਦੀ ਦੁਕਾਨ ਬੰਦ ਕਰਕੇ, ਦਰਜੀ ਦੀ ਦੁਕਾਨ ਬੰਦ ਕਰਕੇ ਘਰ ਜਾਂਦਾ ਸੀ ਤਾਂ ਮੈਨੂੰ ਐਦਾਂ ਲੱਗਦਾ ਹੁੰਦਾ ਸੀ ਕਿ ਜਿਵੇਂ ਮੈਂ ਕੋਈ ਤੇਜ਼ ਧਾਰ ਹਥਿਆਰ ਤਿੱਖਾ ਕਰ ਰਿਹਾਗਾ ਤੇ ਕਿਸੇ ਨੂੰ ਫਾਂਸੀ ਦੇ ਰਿਹਾ। ਜਦੋਂ ਮੈਨੂੰ ਐਦਾਂ ਦਾ ਲੱਗਦਾ ਤਾਂ ਮੇਰਾ ਖੂਨ ਖੌਲ ਉੱਠਦਾ ਤੇ ਫਿਰ ਮੇਰਾ ਜੀ ਕਰਦਾ ਕਿ ਮੈਂ ਕਿਸੇ ਦਾ ਕਤਲ ਕਰ ਦੇਵਾਂ। ਇਸ ਤਰ੍ਹਾਂ ਦੀਆਂ ਗੱਲਾਂ ਜੋ ਉਸ ਨੇ ਪੁਲਿਸ ਨੂੰ ਦੱਸੀਆਂ। ਇਹ ਜੋ ਆਦੇਸ਼ ਖਾਮਰਾ ਸੀ, ਇਸ ਨੂੰ ਕਤਲ ਕਰਕੇ ਜੋ ਲਾਸ਼ ਸੀ ਉਸ ਨੂੰ ਖੁਰਦ-ਬੁਰਦ ਕਰਨ ਦਾ ਇੰਨਾ ਹਿਸਾਬ ਆ ਗਿਆ ਸੀ ਕਿ ਇਸ ਨੇ 34 ਕਤਲ ਕੀਤੇ, ਪਰ ਇਹ ਉਹਨਾਂ ਕਤਲਾਂ ਵਿੱਚ ਕਦੇ ਵੀ ਪੁਲਿਸ ਦੇ ਹੱਥ ਨਹੀਂ ਆਇਆ। ਜੇ ਕਿਤੇ ਇਹ ਪੁਲਿਸ ਦੇ ਹੱਥ ਆਇਆ ਤਾਂ ਪੁਲਿਸ ਕੋਲ ਕੋਈ ਐਦਾਂ ਦੇ ਸਬੂਤ ਨਹੀਂ ਸੀ ਜਿਸ ਨਾਲ ਇਸ ਨੂੰ ਸਜ਼ਾ ਦਵਾਈ ਜਾ ਸਕਦੀ ਜਾਂ ਇਸ ਉੱਤੇ ਦੋਸ਼ ਜੋ ਨੇ ਉਹ ਤੈਅ ਹੋ ਸਕਦੇ। ਪਰ ਜੋ ਇਹ ਬੰਦਾ ਸੀ ਇਹ ਇੰਨਾ ਸ਼ਾਤਰ ਸੀ, ਇਹ ਇਹੋ ਜਿਹੀਆਂ ਜਗ੍ਹਾ ਦੇ ਉੱਤੇ ਜੋ ਲਾਸ਼ ਸੀ ਉਸ ਨੂੰ ਸੁੱਟਦਾ ਸੀ ਕਿ ਲਾਸ਼ ਦਾ ਪਤਾ ਨਹੀਂ ਲੱਗਦਾ ਸੀ। ਤੇ ਇਸ ਨੇ ਫਿਰ ਇਸ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਕਈ ਲਾਸ਼ਾਂ ਵੀ ਬਰਾਮਦ ਕੀਤੀਆਂ ਤੇ ਲਾਸ਼ਾਂ ਜਦੋਂ ਪੋਸਟਮਾਰਟਮ ਲਈ ਭੇਜੀਆਂ ਗਈਆਂ ਤਾਂ ਉਹਨਾਂ ਵਿੱਚ ਜ਼ਿਆਦਾ ਇਹ ਆਇਆ ਕਿ ਇਸ ਨੇ ਗਲ ਘੁੱਟ ਕੇ ਜਾਂ ਉਹਨਾਂ ਨੂੰ ਜ਼ਹਿਰ ਦੇ ਕੇ ਉਹਨਾਂ ਦੀ ਹੱਤਿਆ ਕੀਤੀ ਸੀ। ਇਸ ਬੰਦੇ ਨੇ 6 ਰਾਜਾਂ ਦੇ ਵਿੱਚ ਕਤਲਾਂ ਨੂੰ ਅੰਜਾਮ ਦਿੱਤਾ। ਮੱਧ ਪ੍ਰਦੇਸ਼, ਉੱਤਰਾਖੰਡ, ਰਾਜਸਥਾਨ, ਮਹਾਰਾਸ਼ਟਰ, ਉੱਤਰ ਪ੍ਰਦੇਸ਼।
ਕਈ ਰਾਜਾਂ ਦੇ ਵਿੱਚ ਇਸ ਨੇ ਜੋ ਕਤਲਾਂ ਨੂੰ ਅੰਜਾਮ ਦਿੱਤਾ ਸੀ, ਪਰ ਪੁਲਿਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਬੰਦਾ ਇੰਨੇ ਕਤਲ ਕਰ ਸਕਦਾ ਹੈ, ਇਸ ਨੇ ਇੰਨੇ ਕਤਲ ਕੀਤੇ ਆ, ਕਿਉਂਕਿ ਇਹ ਬੰਦਾ ਦੇਖਣ ਨੂੰ ਬਿਲਕੁਲ ਵੀ ਐਦਾਂ ਦਾ ਖੁੰਖਾਰ ਨਹੀਂ ਲੱਗਦਾ ਸੀ ਕਿ ਇਹ ਇੰਨੇ ਲੋਕਾਂ ਦੀ ਜਾਨ ਲੈ ਸਕਦਾ। ਸੋ ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਦੇ ਵੀ ਕਿਸੇ ਉੱਤੇ ਯਕੀਨ ਉਦੋਂ ਤੱਕ ਨਾ ਕਰੋ ਜਦੋਂ ਤੱਕ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੇ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।